ਸ਼ਲੋਕ ਮਹੱਲਾ ਪਹਿਲਾ। ਪੌਣੈ ਪਾਣੀ ਅਗਨੀ ਜੀਉ, ਤੇਨ ਕਿਆ ਖੁਸ਼ੀਆ ਕਿਆ ਪੀੜ। ਧਰਤੀ ਪਾਤਾਲੀ ਆਕਾਸੀ, ਇਕ ਦਰ ਰਹਿਨ ਵਜੀਰ। ਇਕਨਾ ਵੱਡੀ ਆਰਜਾ, ਇਕ ਮਰ ਹੋਹਿ ਜਹੀਰ। ਇੱਕ ਦੇ ਖਾਹੇ ਨਿਖੁੱਟੈ ਨਾਹੀ, ਇੱਕ ਸਦਾ ਫਿਰੈ ਫਕੀਰ। ਇੱਕ ਦੇ ਖਾਹੇ ਇਥੇ ਠਮਕ, ਨਿਖੁੱਟੈ ਨਾਹੀ ਇਥੇ ਵਿਸਰਾਮ। ਇੱਕ ਸਦਾ ਫਿਰੈ ਫਕੀਰ। ਹੁਕਮੀ ਸਾਜੇ ਹੁਕਮੀ ਢਾਹੇ, ਏਕ ਚਸੇ ਮਹਿ ਲੱਖ। ਲੱਖ ਕਸ ਕੇ ਬੋਲਣਾ ਹੈ। ਸਭ ਕੋ ਨੱਥੈ ਨੱਥਿਆ, ਬਕਸੇ ਤੋੜੇ ਨੱਥ। ਇਹ ਨੱਥੈ ਨੱਥਿਆ ਥੋੜੇ ਜਿਹੇ ਕਸ ਕੇ ਪਦ ਬੋਲਨੇ ਹਨ। ਵਰਨਾ ਚਿਹਨਾ ਬਾਹਰਾ, ਲੇਖੇ ਬਾਜ ਅਲਖ। ਇਹ ਵੀ ਲੇਖੇ ਬਾਜ ਇੱਥੇ ਥੋੜਾ ਠਹਿਰਾ ਦੇ ਕੇ ਬੋਲਣਾ ਹੈ। ਵਰਨਾ ਚਿਹਨਾ ਬਾਹਰਾ ਇੱਥੇ ਵਿਸਰਾਮ ਹੈ। ਲੇਖੇ ਬਾਜ ਅਲਖ। ਕਿਉ ਕਥੀਐ ਕਿਉ ਆਖੀਐ, ਜਾਪੈ ਸੱਚੋ ਸੱਚ। ਕਰਣਾ ਕਥਨਾ ਕਾਰ ਸਭ, ਨਾਨਕ ਆਪ ਅਕਥ। ਅਕਥ ਕੀ ਕਥਾ ਸੁਣੇ। ਇਹ ਕਥਾ ਪਦ ਤੇ ਵਿਸਰਾਮ ਹੈ। ਅਕਥ ਕੀ ਕਥਾ ਸੁਣੇ। ਰਿੱਧ ਬੁੱਧ ਸਿੱਧ ਗਿਆਨ ਸਦਾ ਸੁਖ ਹੋਏ। ਇਹ ਗਿਆਨ ਪਦ ਤੇ ਵਿਸਰਾਮ ਲਾਉਣਾ ਹੈ। ਮਹੱਲਾ ਪਹਿਲਾ। ਅਜਰ ਜਰੈ ਤਾ ਨੌ ਕੁਲ ਬੰਦ। ਇਸ ਨੂੰ ਅਜਰ ਹੀ ਸੰਪਰਦਾ ਵਿੱਚ ਕਰਾਇਆ ਜਾਂਦਾ ਹੈ। ਕਈ ਅਜਰ ਕਰਦੇ ਹਨ, ਪਰ ਅਜਰ ਪਾਠ ਚਾਲ ਅਨੁਸਾਰ ਉਚਾਰਨ ਕਰਨਾ ਹੈ। ਅਜਰ ਜਰੈ ਇੱਥੇ ਵਿਸਰਾਮ, ਤਾ ਨੌ ਕੁਲ ਬੰਦ। ਪੂਜੈ ਪ੍ਰਾਨ ਹੋਵੈ ਥਿਰ ਕੰਧ, ਕਹਾਂ ਤੇ ਆਇਆ ਕਹਾਂ ਇਹ ਜਾਣ।
ਇਹ ਪੂਜਾ ਪਠ ਪੂਜਾ।
ਪੂਜੈ ਪ੍ਰਾਨ, ਪੂਜੈ ਬਹੁਤਾ ਪੋਲਾ ਨਹੀਂ, ਸਿੱਧਾ ਹੀ ਦਰਮਿਆਨਾ ਜਾਂ। ਪੂਜੈ ਪ੍ਰਾਨ ਹੋਵੈ ਥਿਰ ਕੰਧ। ਕਹਾਂ ਤੇ ਆਇਆ ਕਹਾਂ ਇਹ ਜਾਣ, ਜੀਵਤ ਮਰਤ ਰਹੈ ਪਰਵਾਨ। ਹੁਕਮੈ ਬੂਝੈ ਤਤ ਪਛਾਣੈ, ਇਹੋ ਪ੍ਰਸਾਦ ਗੁਰੂ ਤੇ ਜਾਣੈ। ਹੁੰਦਾ ਫੜੀਅਗ ਨਾਨਕ ਜਾਣ, ਨਾ ਹਉ ਨਾ ਮੈਂ ਜੂਨੀ ਪਾਣ, ਨਾ ਹਉ ਨਾ ਮੈਂ, ਇੱਥੇ ਵਿਸਰਾਮ ਹੈ। ਜੂਨੀ ਪਾਣ। ਪੌੜੀ। ਪੜੀਐ ਨਾਮ ਸਾਲਾਹ ਹੋਰ ਬੁੱਧੀ ਮਿਥਿਆ, ਬਿਨ ਸੱਚੇ ਵਾਪਾਰ ਜਨਮ ਬਿਰਥਿਆ। ਅੰਤ ਨ ਪਾਰਾਵਾਰ ਨਾ ਕਿਨਹੀ ਪਾਇਆ, ਸਭ ਜਗ ਗਰਭ ਗੁਬਾਰ ਤੈਨ ਸੱਚ ਨਾ ਭਾਇਆ। ਚੱਲੇ ਨਾਮ ਵਿਸਾਰ ਤਾਵਨ ਤਤਿਆ, ਬਲਦੀ ਅੰਦਰ ਤੇਲ ਦੁਬਿਧਾ ਘੱਤਿਆ। ਆਇਆ ਉੱਠੀ ਖੇਲ ਫਿਰੈ ਉਵਤਿਆ, ਨਾਨਕ ਸੱਚੈ ਮੇਲ ਸੱਚੈ ਰਤਿਆ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸੋ ਨਿੰਮਿਆ ਮਾਸੈ ਅੰਦਰ ਵਾਸ।
ਪਹਿਲਾ ਮਾਸੋ ਨਿੰਮਿਆ, ਇਹ ਤੇ ਟਿੱਪੀ ਲੱਗੀ ਆ, ਕਸ ਕੇ ਬੋਲਣਾ ਹੈ। ਮਾਸੈ ਅੰਦਰ ਵਾਸ।
ਜੀਉ ਪਾਇ ਮਾਸ ਮੁਹ ਮਿਲਿਆ ਹੱਡ ਚੰਮ ਤਨ ਮਾਸ।
ਜੀਉ ਪਾਏ, ਇੱਥੇ ਠਮਕ। ਮਾਸ ਮੁਹਿ ਮਿਲਿਆ, ਇੱਥੇ ਵਿਸਰਾਮ। ਹੱਡ ਚੰਮ ਤਨ ਮਾਸ।
ਮਾਸਹੁ ਬਾਹਰ ਕੱਢਿਆ ਮੰਮਾ ਮਾਸ ਗਿਰਾਸ। ਮੁਹ ਮਾਸੈ ਕਾ ਜੀਭ ਮਾਸੈ ਕੀ ਮਾਸੈ ਅੰਦਰ ਸਾਸ। ਵੱਡਾ ਹੋਆ ਵਿਆਹਿਆ ਘਰ ਲੈ ਆਇਆ ਮਾਸ। ਮਾਸੋ ਹੀ ਮਾਸ ਊਪਜੈ ਮਾਸਹੁ ਸਭੋ ਸਾਕ। ਸਤਿਗੁਰ ਮਿਲਿਆ ਹੁਕਮ ਬੁੱਝੀਐ ਤਾਂ ਕੋ ਆਵੈ ਰਾਸ। ਆਪ ਛੁੱਟੇ ਨਹਿ ਛੂਟੀਐ ਨਾਨਕ ਬਚਨ ਬਿਨਾਸ।
ਹਾਂ, ਇਹ ਬਿਨਾਸ਼ ਉਚਾਰਨ ਕਰਨਾ ਬੱਬੇ ਦੇ ਨਾਲ, ਬਹੁਤਾ ਪਦ ਵਿਨਾਸ਼ ਆਉਂਦਾ ਹੈ, ਇੱਥੇ ਬੱਬੇ ਨਾਲ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਬਚਨ ਬਿਨਾਸ਼।
ਮਹੱਲਾ ਪਹਿਲਾ। ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮਹਿ ਪਾਪ ਸਮਾਣੇ। ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆ ਕੀ ਬਾਣੇ। ਮਾਸ ਛੋੜ ਬੈਸ ਨੱਕ ਪਕੜੈ।
ਮਾਸ ਛੋੜ ਬੈਸ ਨੱਕ ਪਕੜੈ।
ਰਾਤੀ ਮਾਨਸ ਖਾਣੇ ਫੜ ਕਰ ਲੋਕਾਂ ਨੂੰ ਦਿਖਲਾਵਹਿ। ਗਿਆਨ ਧਿਆਨ ਨਹੀਂ ਸੂਝੈ ਨਾਨਕ ਅੰਧੇ ਸਿਓ ਕਿਆ ਕਹੀਐ। ਕਹੈ ਨਾ ਕਹਿਆ ਬੂਝੈ। ਅੰਧਾ ਸੋਇ ਜੇ ਅੰਧ ਕਮਾਵੈ ਤਿਸ ਹਿਰਦੈ ਸੇ ਲੋਚਨ ਨਾਹੀ।
ਹੈ ਵਿਸਰਾਮ। ਅੰਧਾ ਸੋਏ ਜੇ ਅੰਧ ਕਮਾਵੈ, ਇੱਥੇ ਵਿਸਰਾਮ।
ਤਿਸ ਹਿਰਦੈ ਸੇ ਲੋਚਨ ਨਾਹੀ।
ਮਾਤ ਪਿਤਾ ਕੀ ਰਖਤ ਨਿਪੰਨੇ, ਮੱਛੀ ਮਾਸ ਨ ਖਾਹੀ।
ਮਾਤ ਪਿਤਾ ਕੀ ਰਕਤ ਨਿਪੰਨੇ, ਇੱਥੇ ਵਿਸਰਾਮ। ਮੱਛੀ ਮਾਸ ਨਾ ਖਾਹੀ।
ਇਸਤਰੀ ਪੁਰਖੈ ਜਾਂ ਨਿਸ ਮੇਲਾ, ਉਥੈ ਮੰਦ ਕਮਾਹੀ। ਮਾਸਹੁ ਨਿੰਮੇ ਮਾਸਹੁ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਛ ਸੂਝੈ ਨਾਹੀ, ਗਿਆਨ ਧਿਆਨ ਕਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ।
ਮੰਦਾ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਮੰਦਾ ਸੁਆਮੀ ਨਹੀਂ ਕਹਿ ਦੇਣਾ। ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ।
ਜੀ ਜੰਤ ਸਭ ਮਾਸਹੁ ਹੋਏ, ਜੀਏ ਲਿਆ ਵਾਸੇਰਾ। ਅਭਖ ਭਖੈ ਭਖ ਤਜ ਛੋਡੈ, ਅੰਧ ਗੁਰੂ ਅੰਧ ਗੁਰੂ ਜਿਨ ਕੇਰਾ।
ਅੰਧ ਗੁਰੂ ਜਿਨ ਕੇਰਾ। ਅਭਖ ਭਖੈ ਭਖ ਤਜ ਛੋਡੈ ਹੈ, ਇੱਥੇ ਵਿਸਰਾਮ। ਅੰਧ ਗੁਰੂ ਜਿਨ ਕੇਰਾ।
ਮਾਸਹੁ ਨਿੰਮੇ ਮਾਸਹੁ ਜੰਮੇ, ਹਮ ਮਾਸੈ ਕੇ ਭਾਂਡੇ। ਗਿਆਨ ਧਿਆਨ ਕਾਛ ਸੂਝੈ ਨਾਹੀ, ਚਤੁਰ ਕਹਾਵੈ ਪਾਂਡੇ। ਮਾਸ ਪੁਰਾਣੀ ਮਾਸ ਕਤੇਬੀ, ਚਹੁ ਜੁਗ ਮਾਸ ਕਮਾਣਾ। ਜੱਜ ਕਾਜ ਵਿਆਹ ਸੁਹਾਵੈ।
ਜੱਜ ਦਰਮਿਆਨਾ ਜਿਹਾ ਬੋਲਣਾ ਹੈ, ਬਹੁਤਾ ਵੀ ਕਸ ਕੇ ਨਹੀਂ। ਜੱਜ ਕਾਜ ਵੀ ਆਹਿ ਸੁਹਾਵੈ।
ਜੱਜ ਕਾਜ ਵਿਆਹ ਸੁਹਾਵੈ, ਉਥੈ ਮਾਸ ਸਮਾਣਾ।
ਉਥੈ ਮਾਸ ਸਮਾਣਾ।
ਇਸਤਰੀ ਪੁਰਖ ਨਿਪਜੈ ਮਾਸਹੁ, ਪਾਤ ਸਾਹ ਸੁਲਤਾਨਾ। ਜੇ ਓਇ ਦਿਸਹਿ ਨਰਕ ਜਾਂਦੇ, ਤਾਂ ਉਨ ਕਾ ਦਾਨ ਨ ਲੈਣਾ। ਦੇਂਦਾ ਨਰਕ ਸੁਰਗ ਲੈਦੇ।
ਦੇਂਦਾ ਨਰਕ ਕੱਕੇ ਨਾਲ ਬੋਲਣਾ ਹੈ। ਦੇਂਦਾ ਨਰਕ ਸੁਰਗ ਲੈਦੇ, ਇੱਥੇ ਵਿਸਰਾਮ।
ਦੇਖੋ ਇਹੋ ਧਿੰਗਾਣਾ।
ਧਿੰਗਾਣਾ ngੰਗਾ ਹੈ ਵਿੱਚ, ਧਿੰਗਾਣਾ ਉਚਾਰਨ ਕਰਨਾ ਹੈ।
ਆਪ ਨਾ ਬੂਝੈ ਲੋਕ ਬੁਝਾਏ, ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣਹਿ, ਪਾਂਡੇ ਤੂੰ ਜਾਣੈ ਹੀ ਨਾਹੀ, ਕਿਥਹੁ ਮਾਸ ਉਪੰਨਾ। ਤੋਇਹੁ ਤੋਇਹੁ ਅੰਨ ਕਮਾਦ ਕਪਾਹਾ, ਤੋਇਹੁ ਤ੍ਰਿਭਵਨ ਗੰਨਾ।
ਇਹ ਤੋਇਹੁ, ਇਹ ਪਦਾਂ ਤੇ ਯਮਕ ਲਾ ਕੇ ਬੋਲਣਾ ਹੈ।
ਤੋਯਹੁ ਪਾਣੀ, ਪਾਣੀ ਦਾ ਵਾਚਕ ਹੈ। ਤੋਯਹੁ ਅੰਨ ਕਮਾਦ ਕਪਾਹਾਂ, ਇੱਥੇ ਵਿਸਰਾਮ। ਤੋਯਹੁ ਤ੍ਰਿਭਵਨ ਗੰਨਾ।
ਤੋਆ ਆਖੈ ਹਉ ਬਿਦ ਹਉ ਬਹੁ ਬਿਦ ਹੱਛਾ।
ਇਹ ਤੋਆ ਆਖੈ ਹਉ, ਇਹ ਪਾਠ ਇਕੱਠਾ ਹੀ ਹੈ, ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ ਹੈ, ਤੇਜ਼ੀ ਨਾਲ ਬੋਲਣਾ ਹੈ। ਤੋਆ ਆਖੈ ਹਉ ਬਹੁ ਬਿਧ ਹੱਛਾ, ਇੱਥੇ ਵਿਸਰਾਮ।
ਤੋਆ ਆਖੈ ਹਉ ਬਹੁ ਬਿਦ ਹੱਛਾ, ਤੋਐ ਬਹੁਤ ਵਿਕਾਰਾ। ਏਤੇ ਰਸ ਛੋੜ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ। ਪੌੜੀ। ਹਉ ਕਿਆ ਆਖਾ ਇੱਕ ਜੀਭ।
ਹਾਂ, ਜੀਵ ਭੱਬੇ ਨਾਲ ਬੋਲਣਾ, ਜੀਵ ਨਹੀਂ ਕਹਿਣਾ। ਹੋ ਕਿਆ ਆਖਾ ਇੱਕ ਜੀਵ।
ਤੇਰਾ ਅੰਤ ਨਾ ਕਿਨਹੀ ਪਾਇਆ। ਸੱਚਾ ਸ਼ਬਦ ਵਿਚਾਰ, ਸੇ ਤੁਝ ਹੀ ਮਾਹਿ ਸਮਾਇਆ। ਇਕ ਭਗਵਾ ਵੇਸ ਕਰ ਭਰਮ ਦੇ, ਵਿਨ ਸਤਿਗੁਰ ਕਿਨੈ ਨਾ ਪਾਇਆ। ਦੇਸ ਦਿਸੰਤਰ ਭਵ ਥੱਕੇ, ਤੁਧ ਅੰਦਰ ਆਪ ਲੁਕਾਇਆ। ਗੁਰ ਕਾ ਸ਼ਬਦ ਰਤਨ ਹੈ, ਕਰ ਚਾਨਣ ਆਪ ਦਿਖਾਇਆ।
ਕਰ।
ਕਰ ਚਾਨਣ ਆਪ ਦਿਖਾਇਆ। ਆਪਣਾ ਆਪ ਪਛਾਣਿਆ, ਗੁਰਮਤੀ ਸੱਚ ਸਮਾਇਆ। ਆਵਾ ਗੌਣ ਬਾਜ਼ਾਰੀਆ, ਆਵਾ ਗੌਣ ਬਜ਼ਾਰੀਆ, ਬਾਜ਼ਾਰ ਜਿਨੀ ਰਚਾਇਆ।
ਹਾਂ, ਪਹਿਲਾ ਬਜ਼ਾਰੀਆ ਹੈ, ਦੂਸਰਾ ਬਾਜ਼ਾਰ, ਦੋ ਕੰਨੇ ਹਨ। ਆਵਾ ਗੌਣ ਬਜ਼ਾਰੀਆ ਬਾਜ਼ਾਰ ਜਿਨੀ ਰਚਾਇਆ।
ਇਕ ਥਿਰ ਸੱਚਾ ਸਾਲਾਹਣਾ, ਜਿਨ ਮਨ ਸੱਚਾ ਭਾਇਆ।
ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ, ਫਲ ਅੰਮ੍ਰਿਤ ਫਲ ਵਿਸ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਨਾਨਕ ਮਾਇਆ ਨਹੀਂ ਕਹਿ ਦੇਣਾ, ਨਾਨਕ ਪਾਤੀ ਯਮਕ ਲਾ ਦੇਣੀ ਹੈ। ਨਾਨਕ ਮਾਇਆ ਕਰਮ ਬਿਰਖ, ਇੱਥੇ ਵਿਸਰਾਮ। ਫਲ ਅੰਮ੍ਰਿਤ ਫਲ ਵਿਸ।
ਸਭ ਕਾਰਨ ਕਰਤਾ ਕਰੇ, ਜਿਸ ਖਵਾਲੇ ਤਿਸ। ਮਹੱਲਾ ਦੂਜਾ। ਨਾਨਕ ਦੁਨੀਆ ਕੀਆਂ ਵਡਿਆਈਆਂ।
ਨਾਨਕ ਦੁਨੀਆ ਕੀਆਂ ਵਡਿਆਈਆਂ।
ਅੱਗੀ ਸੇਤੀ ਜਾਲ, ਇਨੀ ਜਲਈ ਨਾਮ ਵਿਸਾਰਿਆ।
ਜਲਈ ਨਹੀਂ ਬੋਲਣਾ, ਜਲਈ ਬੋਲਾਂਗੇ ਤਾਂ ਲੱਲੇ ਬਿਹਾਰੀ ਰਹਿ ਜੇਗੀ। ਜਲੀ
ਇਨੀ ਜਲੀ ਨਾਮ ਵਿਸਾਰਿਆ।
ਇਨੀ ਜਲੀ ਨਾਮ ਵਿਸਾਰਿਆ।
ਇਕ ਨਾ ਚੱਲਿਆ ਨਾਲ। ਪੌੜੀ। ਸਿਰ ਸਿਰ ਹੋਏ ਨਬੇੜ, ਹੁਕਮ ਚਲਾਇਆ।
ਨਿਬੇੜ ਨੰਨੇ ਸਿਹਾਰੀ ਹੈ, ਨਬੇੜ ਨਹੀਂ। ਸਿਰ ਸਿਰ ਹੋਏ ਨਿਬੇੜ ਹੁਕਮ ਚਲਾਇਆ।
ਸਿਰ ਸਿਰ ਹੋਏ ਨਿਬੇੜ, ਹੁਕਮ ਚਲਾਇਆ।
ਤੇਰੇ ਹੱਥ ਨਿਬੇੜ ਤੂੰ ਹੈ ਮਾਨ ਭਾਇਆ। ਕਾਲ ਚਲਾਏ ਬੰਨ ਕੋਇ ਨਾ ਰਖਸੀ, ਜਰ ਜਰਵਾਣਾ ਕੰਨ ਚੜਿਆ ਨਚਸੀ। ਸਤਿਗੁਰ ਬੋਹਿਥ ਵੇੜ ਸੱਚਾ ਰਖਸੀ, ਅਗਨ ਭਖੈ ਭੜ ਹਾੜ ਅਨਦਿਨ ਭਖਸੀ।
ਅਗਨ ਭਖੈ ਭਾੜ ਹਾੜ, ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ, ਲਿਖਿਆ ਇਕੱਠਾ ਹੈ ਪੜਹਾਰ, ਪਰ ਵੱਖਰਾ ਕਰਨਾ ਹੈ। ਅਗਨ ਭਖੈ ਭਾੜ ਹਾੜ ਅਨ ਦਿਨ ਭਖ ਸੀ।
ਫਾਥਾ ਚੁਗੈ ਚੋਗ ਹੁਕਮੀ ਛੁੱਟਸੀ, ਕਰਤਾ ਕਰੇ ਸੋ ਹੋਗ ਕੂੜ ਨਿਖੁੱਟਸੀ।